ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬੜੀ ਮਾੜੀ ਕਰਤੂਤ ਜਿਹਨੇ ਸਾਡਿਆਂ ਸਾਰਿਆਂ ਦਾ ਸਿਰ ਨੀਵਾਂ ਕੀਤਾ। ਲੁਧਿਆਣੇ ਤੋਂ ਵੀਡੀਓ ਹੋਈ ਸੀਗੀ ਵਾਇਰਲ ਤੇ ਨਾਮ ਸੀ ਮਹਿਕਦੀਪ ਸਿੰਘ। ਤੇ ਜਦੋਂ ਕੱਲ੍ਹ ਉਹ ਵੀਡੀਓ ਪਈ ਆ ਤੇ ਇਹ ਉਸ ਬੱਚੇ ਦੇ ਮੂਰਖ ਹੈ, ਵੈਸੇ ਤਾਂ ਮੂਰਖ ਕਵਾਂਗੇ, ਉਹਦੇ ਮਾਤਾ ਪਿਤਾ ਜੀ ਸਰਦਾਰ ਗੁਰਵਿੰਦਰ ਸਿੰਘ ਜੀ ਖੜੇ ਨੇ ਤੇ ਸਾਡੀ ਭੈਣ ਖੜੀ ਆ ਨਾਲ, ਉਹ ਬੱਚੇ ਦੀ ਮਾਂ ਖੜੀ ਆ। ਉਹ ਕਹਿੰਦੇ ਵੀ ਪੁੱਤ ਕਪੁੱਤ ਹੋ ਜਾਂਦੇ ਨੇ, ਮਾਪੇ ਕਮਾਪੇ ਨਹੀਂ ਹੁੰਦੇ। ਪਰ ਮੈਂ ਇਹ ਆਪ ਹੀ ਮਤਲਬ ਇਹਨਾਂ ਨੇ ਜਦੋਂ ਇਹ ਗੱਲ ਹੋਈ ਆਪਣੇ ਬੱਚੇ ਨੂੰ ਆਪ ਹੀ ਬੇਦਖਲ ਜਿਹੜਾ ਕਰਤਾ, ਕਹਿੰਦੇ ਕੋਈ ਸਾਡਾ ਲੈਣਾ ਨਹੀਂ, ਕੋਈ ਦੇਣਾ ਨਹੀਂ, ਕੋਈ ਸਾਡਾ ਉਹਦੇ ਨਾਲ ਵਰਤ ਵਰਤਾਵ ਨਹੀਂ, ਕਿਉਂਕਿ ਉਹਨੇ ਜੋ ਕਰਤੂਤ ਕੀਤੀ ਆ ਉਹਦੇ ਨਾਲ ਪਰਿਵਾਰ ਦਾ ਤੇ ਨਹੀਂ, ਪਰਿਵਾਰ ਤੇ ਇੱਕ ਬੜੀ ਛੋਟੀ ਜਿਹੀ ਗੱਲ ਹੈ, ਪੂਰੀ ਕੌਮ ਦਾ ਜਿਹੜਾ ਸਿਰ ਨੀਵਾਂ ਹੋਇਆ। ਤੇ ਵੀਰ ਗੁਰਵਿੰਦਰ ਸਿੰਘ ਜੀ ਬੱਚੇ ਦੇ ਪਿਤਾ ਜੀ ਨੇ ਉਸ ਮੂਰਖ ਪ੍ਰਾਣੀ ਦੇ ਜਿਹਨੇ ਐਸੀ ਮਾੜੀ ਕਰਤੂਤ ਕੀਤੀ ਆ। ਤੇ ਗੁਰਵਿੰਦਰ ਸਿੰਘ ਜੀ ਕੀ ਕਹਿਣਾ ਕੀ ਕਹਿਣਾ ਚਾਹੁੰਦੇ ਹੋ ਸੰਗਤ ਨੂੰ, ਦੱਸੋ ਫਿਰ ਤੁਸੀਂ ਆ ਕੀ ਕੁਛ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਤਾਂ ਮੈਂ ਸਾਰੀ ਸੰਗਤ ਕੋਲੋਂ, ਸਿੱਖ ਕੌਮ ਕੋਲੋਂ, ਗੁਰੂ ਗ੍ਰੰਥ ਸਾਹਿਬ ਜੀ ਕੋਲੋਂ ਮਾਫੀ ਮੰਗਦਾ ਕਿ ਜੋ ਮੇਰੇ ਬੱਚੇ ਨੇ ਕਰਤੂਤ ਕੀਤੀ ਹੈ ਨਿਹਾਇਤ ਹੀ ਨਿੰਦਕਯੋਗ ਹੈ, ਦੱਸਣਯੋਗ ਨਹੀਂ ਹੈ, ਮਾਫ ਕਰਨਯੋਗ ਨਹੀਂ ਹੈ। ਪਰ ਮੈਂ ਇਸ ਨੂੰ ਪਹਿਲੇ ਇਹ ਡੰਡ ਲਾ ਦਿੱਤਾ ਹੈ, ਮੈਂ ਇਸ ਨੂੰ ਆਪਣੀ ਜਾਇਦਾਦ ਚੱਲ ਅਚਲ ਤੋਂ, ਆਪਣੇ ਪਰਿਵਾਰ ਤੋਂ ਬੇਦਖਲ ਕਰ ਦਿੱਤਾ ਹੈ। ਅੱਜ ਤੋਂ ਮੇਰਾ ਮੇਰੇ ਪਰਿਵਾਰ ਨਾਲ ਇਸ ਦਾ ਕੋਈ ਵਾਸਤਾ ਨਹੀਂ ਹੈ। ਸਿੰਘ ਸਿੱਖ ਸੰਗਤ ਜੋ ਅਕਾਲ ਤਖਤ ਸਾਹਿਬ ਜੋ ਮੈਨੂੰ ਮੇਰੇ ਪਰਿਵਾਰ ਨੂੰ ਸਜ਼ਾ ਲਾਣਗੇ ਮੇਰੇ ਬੱਚੇ ਦੀ ਕਰਤੂਤ ਦੀ, ਮੈਂ ਉਹ ਭੁਗਤਾਂਗਾ।
ਵਾਹਿਗੁਰੂ। ਮੇਰੀ ਤਾਂ ਆ ਆ ਦੇਖੋ ਵੀ ਔਲਾਦ ਕਰਦੀ ਔਲਾਦ ਮਾੜਾ ਤੇ ਭੁਗਤਣਾ ਮਾਂ ਪਿਓ ਨੂੰ ਪੈਂਦਾ। ਮਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ, ਪਿਓ ਦਾ ਵੀ, ਪਰ ਕਰਤੂਤਾਂ ਔਲਾਦ ਦੀਆਂ ਨੇ ਤੇ ਭੁਗਤਣਾ ਮਾਂ ਪਿਓ ਨੂੰ ਪੈਂਦਾ ਪਿਆ। ਪਿੱਛੇ ਮੈਂ ਭੂਆ ਵੀ ਬੈਠੀ ਹੈ, ਭੂਆ ਵੀ ਜਿਹੜੀ ਬੱਚੇ ਦੀ ਉਹ ਵੀ ਮੈਂ ਵੇਖਦਾ ਵੀ ਰੋ ਰਹੀ ਹੈ। ਚਲੋ ਗੁਰੂ ਸਾਹਿਬ ਕਿਰਪਾ ਕਰਨ। ਬਾਕੀ ਕਰਤੂਤ ਤਾਂ ਬਹੁਤ ਮਾੜੀ ਆ ਤੇ ਬਾਕੀ ਮਿੱਤਰਾ ਜਿੱਦਣ ਸਾਨੂੰ ਮਿਲੇਗਾ ਤੈਨੂੰ ਦੱਸਾਂਗੇ ਤਾਂ ਜ਼ਰੂਰ। ਕਹਿੰਦੇ ਹੈ ਘਰੇ ਘਰੇ ਕਿ ਛੱਡ ਕੇ ਲੰਘ ਗਿਆ ਘਰੋਂ?
ਘਰ ਕੱਲ੍ਹ ਦਾ ਛੱਡ ਕੇ ਚਲਾ ਗਿਆ ਜੀ।
ਘਰ ਛੱਡ ਕੇ ਚਲਾ ਗਿਆ। ਚਲੋ ਬਾਕੀ ਸੰਗਤ ਜੀ ਇਹ ਪਰਿਵਾਰ ਹੈ ਆ, ਇਹਨਾਂ ਨੇ ਚਲੋ ਆਪਣੇ ਆਪ ਹੀ ਲਿਖਾ ਕੇ ਲਿਆਏ ਨੇ। ਚਲੋ ਇਹ ਤਾਂ ਲਿਖਣਾ ਤਾਂ ਇੱਕ ਫਾਰਮੈਲਿਟੀਆਂ ਹੁੰਦੀਆਂ ਨੇ। ਮੇਰੇ ਮੇਰਾ ਮੰਨਣਾ ਇਹ ਹੈ ਵੀ ਜਿਹਨੇ ਕਰਨਾ ਉਹਨੇ ਦਿਲੋਂ ਹੀ ਕਰ ਦੇਣਾ, ਜਿਹਨੇ ਨਹੀਂ ਕਰਨਾ ਉਹਨੇ ਲਿਖ ਕੇ ਵੀ ਨਹੀਂ ਕਰਨਾ। ਪਰ ਅਸੀਂ ਉਮੀਦ ਕਰਾਂਗੇ ਵੀ ਫੇਰ ਵੀ ਉਹ ਬੱਚਾ ਜਿਹੜਾ ਉਹ ਕਿਸੇ ਪਾਸੇ ਸਿੱਧੇ ਰਾਹ ਪਏ, ਕਿਉਂਕਿ ਉਹਨੇ ਕਰਤੂਤ ਜਿਹੜੀ ਹੈ ਉਹਨੇ ਬੜੀ ਮਾੜੀ ਕੀਤੀ ਹੈ, ਬਹੁਤ ਮਾੜੀ ਕਰਤੂਤ ਜਿਹੜੀ ਹੈ ਉਹਨੇ ਕੀਤੀ ਹੈ। ਤੇ ਸਾਡੀ ਤਾਂ ਕੋਈ ਨਹੀਂ, ਉਹ ਹੁਣ ਭੁਗਤਣਾ ਤੇ ਪੈਣਾ ਹੀ ਹੈ ਨਾ।
ਭੁਗਤਣਾ ਤਾਂ ਪੈਣਾ ਹੀ ਹੈ, ਪਰ ਫਿਰ ਵੀ ਤੁਸੀਂ ਤਗੜੇ ਹੋ ਜਿਹੜਾ ਤੁਸੀਂ ਐਡਾ ਫੈਸਲਾ ਵੀ ਤੁਸੀਂ ਕਿਹਾ ਵੀ ਉਹਨੂੰ ਵੀ ਜੋ ਮਰਜ਼ੀ ਜਿੱਥੇ ਮਰਜ਼ੀ ਜਾਵੇ, ਜੋ ਮਰਜ਼ੀ ਕਰੇ, ਅਸੀਂ ਕੀ ਲੈਣਾ ਦੇਣਾ ਉਹਦੇ ਤੋਂ। ਚਲੋ, ਪਰ ਫਿਰ ਵੀ ਅਸੀਂ ਅਰਦਾਸ ਕਰਾਂਗੇ ਗੁਰੂ ਸਾਹਿਬ ਅੱਗੇ ਵੀ ਕੋਈ ਭੁੱਲਿਆ ਭਟਕਿਆ ਘਰ ਵਾਪਸ ਆ ਜੇ ਤੇ ਚੰਗਾ ਹੁੰਦਾ, ਘਰ ਵਾਪਸ ਆ ਜੇ ਚੰਗਾ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi Tv.